ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਪੈਂਟ ਪਲਾਜ਼ੋ ਬਣਾ ਰਹੇ ਹਾਂ, ਨੈਰੋ ਪੈਂਟ ਪਲਾਜ਼ੋ, ਜਿਸ ਦੀ ਜੋ ਬਾਟਮ ਹੈ ਉਹ 6.5 ਇੰਚ ਮੋਰੀ ਵਾਲੀ ਰਹੇਗੀ। ਇਸ ਦਾ ਨਾਪ ਇਸ ਅਕੋਰਡਿੰਗ ਹੈ, ਲੈਂਥ 35 ਹੈ, ਹਿਪ 22, ਆਸਨ ਆਪਾਂ ਇਸ ਦੇ ਅਕੋਰਡਿੰਗ ਰੱਖਾਂਗੇ, ਥਾਈ 25 ਹੈ ਤੇ ਪੈਂਟ ਦੀ ਜੋ ਨੀਚੇ ਮੋਰੀ ਹੁੰਦੀ ਹੈ ਉਹ 6.5 ਹੁੰਦੀ ਹੈ, ਜੋ ਕਿ ਇੱਕ ਨੈਰੋ ਦੇ ਵਿੱਚ ਆਪਾਂ ਇਹਨੂੰ ਕਹਿ ਦਿੰਦੇ ਹਾਂ ਨੈਰੋ ਪੈਂਟ ਪਲਾਜ਼ੋ। ਤਾਂ ਆਓ ਕਰਦੇ ਹਾਂ ਕਟਿੰਗ। ਪਹਿਲੇ ਕੱਪੜੇ ਨੂੰ ਵਿਛਾਉਣ ਦਾ ਤਰੀਕਾ ਦੇਖਾਂਗੇ, ਕਿਉਂਕਿ ਇਹਦੇ ਵਿੱਚ ਫਰੰਟ ਦੇ ਵਿੱਚ ਆ ਐਮਬ੍ਰੋਇਡਰੀ ਹੈ, ਤਾਂ ਇਸ ਕਰਕੇ ਮੈਂ ਇਹਦੇ ਫਰੰਟ ਤੇ ਬੈਕ ਪੱਲੇ ਨੂੰ ਥੋੜਾ ਅਲੱਗ-ਅਲੱਗ ਕਰ ਲਿਆ ਸੀ ਪਹਿਲਾਂ। ਕੰਨੀ ਵਾਲੀ ਸਾਈਡ ਨੂੰ ਆਪਣੀ ਵਾਲੀ ਤਰਫ ਰੱਖੋ ਔਰ ਬੰਦ ਵਾਲੀ ਪਾਸਾ ਇਸ ਤਰਫ। ਕੰਨੀ ਵਾਲੀ ਸਾਈਡ ਤੁਹਾਡੀ ਤਰਫ ਹੋਏਗੀ ਤਾਂ ਤੁਹਾਨੂੰ ਇਸ ਨੂੰ ਵਿਛਾਉਣ ਵਿੱਚ ਆਸਾਨੀ ਰਹਿੰਦੀ ਹੈ। ਹੁਣ ਐਮਬ੍ਰੋਇਡਰੀ ਨੂੰ ਐਮਬ੍ਰੋਇਡਰੀ ਦੇ ਨਾਲ ਆਪਾਂ ਪਹਿਲਾਂ ਮਿਲਾ ਲਵਾਂਗੇ, ਤਾਂ ਕਿ ਕੱਪੜੇ ਨੂੰ ਆਪਾਂ ਅਕੋਰਡਿੰਗ ਇਹਦੇ ਮੈਜ਼ਰਮੈਂਟ ਦੇ ਅਕੋਰਡਿੰਗ ਸੈੱਟ ਕਰ ਸਕੀਏ। ਹੁਣ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇਹਦੀ ਲੈਂਥ, ਤੇ ਲੈਂਥ ਇਹਨਾਂ ਦੀ ਸਲਵਾਰ ਦੀ 36 ਸੀਗੀ। ਅਗਰ ਤੁਹਾਡੇ ਕੋਲ ਪੈਂਟ ਦੀ ਲੈਂਥ ਨਹੀਂ ਤੁਹਾਨੂੰ ਆਈਡੀਆ ਹੈ, ਤਾਂ ਜੋ ਵੀ ਸਲਵਾਰ ਦੀ ਲੈਂਥ ਹੁੰਦੀ ਹੈ ਉਹ ਤੋਂ 1 ਇੰਚ ਮਾਈਨਸ ਕਰਕੇ ਪੈਂਟ ਦੀ ਲੈਂਥ ਤੁਸੀਂ ਆਰਾਮ ਨਾਲ ਲੈ ਸਕਦੇ ਹੋ। 35 ਮੈਂ ਇਹਦੀ ਲੈਂਥ ਲੈ ਰਹੀ ਹਾਂ, ਕਿਉਂਕਿ ਇੱਥੋਂ ਹੀ ਇਹ ਫੋਲਡ ਹੋ ਜਾਏਗਾ ਤੇ ਇੱਥੇ ਆਪਾਂ ਐਕਸਟਰਾ ਕੱਪੜਾ ਪਾ ਕੇ ਇਸ ਨੂੰ ਫੋਲਡ ਕਰਾਂਗੇ। ਇੱਥੇ 35 ਇੰਚਸ ਇਹਦੀ ਲੈਂਥ ਲਵਾਂਗੀ ਤੇ ਉੱਪਰੋਂ 1 ਇੰਚ ਮੈਂ ਮਾਈਨਸ ਕਰਾਂਗੀ ਨੀਚੇ। ਇੰਚੀ ਟੇਪ ਨੂੰ 1 ਇੰਚ ਉੱਪਰ ਚੱਕ ਕੇ ਮੈਂ ਹਮੇਸ਼ਾ ਪੈਂਟ ਦੀ ਕਟਿੰਗ ਕਰਦੀ ਹਾਂ, ਕਿਉਂਕਿ ਉੱਪਰ ਬੈਲਟ ਆ ਜਾਏਗੀ 1 ਇੰਚ ਦੀ ਤੇ ਉਹ ਕਵਰ ਹੋ ਜਾਏਗਾ। 1 ਇੰਚ ਇੰਚੀ ਟੇਪ ਉੱਪਰ ਰੱਖ ਕੇ 35 ਇੰਚ ਮੈਂ ਲੈਂਥ ਲਈ। ਹਿੱਪ ਇਹਨਾਂ ਦੀ ਸੀਗੀ 22 ਤੇ ਮੈਂ ਇੱਥੇ 11 ਇੰਚਸ ਲਵਾਂਗੀ, ਉਹਦਾ ਫੋਰਥ ਪਾਰਟ, ਤੇ 11 ਇੰਚ ਹੀ ਮੈਂ ਆਸਨ ਲੈਂਦੀ ਹਾਂ। ਹੁਣ ਇਹ ਥੋੜ੍ਹੇ ਜਿਹੇ ਇੰਨੇ ਕੋਈ ਹੈਲਦੀ ਨਹੀਂ ਹੈ ਤੇ ਇਹਦੇ ਵਿੱਚ 10.5 ਵੀ ਆਸਨ ਲਵਾਂਗੇ ਉਹ ਵੀ ਠੀਕ ਹੋਏਗਾ, ਪਰ ਮੈਂ 11 ਤੇ ਹੀ ਨਿਸ਼ਾਨ ਲਗਾਉਂਦੀ ਹਾਂ, ਕਿਉਂਕਿ ਮੈਂ 11 ਇੰਚ ਹੀ ਆਸਨ ਰੱਖਦੀ ਹਾਂ ਹਮੇਸ਼ਾ। 3 ਇੰਚ ਦਾ ਮੈਂ ਰਾਊਂਡ ਕਵਰ ਕਰਨ ਵਾਸਤੇ ਆਸਨ ਦਾ ਉਹ ਲੈ ਰਹੀ ਹਾਂ।
ਹੁਣ ਇੱਥੋਂ ਇਹਨੂੰ ਹਾਫ ਕਰ ਲਓ, 14.5 ਆ ਰਿਹਾ ਹੈ ਤਾਂ 7.25 ਆ ਜਾਏਗਾ, ਤੇ ਇੱਥੇ ਵੀ 7.25 ਦਾ ਨਿਸ਼ਾਨ ਲਗਾ ਕੇ ਇਸ ਦਾ ਸੈਂਟਰ ਪੁਆਇੰਟ ਲੈ ਲਿਆ। ਹੁਣ ਇਹਦੇ ਵਿੱਚ 6.5 ਆਪਾਂ ਮੋਰੀ ਰੱਖਣੀ ਹੈ, ਤਾਂ 3.25 ਇੱਧਰ ਨਿਸ਼ਾਨ ਲਗਾਵਾਂਗੀ ਮੈਂ ਔਰ 3.25 ਹੀ ਇੱਧਰ, 3.25 ਔਰ 3.25 ਹੀ ਇੱਧਰ। ਇੱਧਰ ਅੱਧਾ ਇੰਚ ਸਿਲਾਈ ਦੇ ਵਿੱਚ ਜਾਣ ਵਾਲਾ ਫਾਲਤੂ ਹੋ ਜਾਏਗਾ ਔਰ 1 ਇੰਚ ਜਿਹੜਾ ਮੈਂ ਐਕਸਟਰਾ ਅੰਦਰ ਮਾਰਜਨ ਰੱਖਾਂਗੀ ਪੈਂਟ ਦੇ ਅੰਦਰ, ਕਿ ਕਦੇ ਵੀ ਇਹਨੂੰ ਖੁੱਲ੍ਹਾ ਪੀੜਾ ਥੋੜ੍ਹਾ ਬਹੁਤਾ ਅਗਰ ਕਸਟਮਰ ਨੂੰ ਟਾਈਟ ਲੱਗੇ ਤਾਂ ਆਪਾਂ ਲੂਜ਼ ਕਰ ਸਕਦੇ ਹਾਂ। 1 ਇੰਚ ਇਸ ਕਰਕੇ ਮੈਂ ਇਹਦਾ ਮਾਰਜਨ ਵਧਾ ਕੇ ਲਿਆ ਹੈ। ਹੁਣ ਆਹ ਸ਼ੇਪਰ ਫੱਟੀ ਦੇ ਨਾਲ ਇੱਥੋਂ ਮੈਂ ਇਹਦਾ ਗੁਲਾਈ ਜਾਂ ਜੋ ਵੀ ਲੈਗ ਸ਼ੇਪ ਦਾ ਨਿਸ਼ਾਨ ਹੁੰਦਾ ਹੈ ਉਹ ਲੈ ਲਾਂਗੀ। ਉਸਨੂੰ ਲੈਗ ਫੱਟੀ ਨੂੰ ਪਹਿਲੇ ਇਸ ਤਰਫ ਰੱਖ ਕੇ ਫਿਰ ਨਾਲ ਹੀ ਉਸਨੂੰ ਪਲਟਾ ਕੇ ਇਸ ਤਰਫ ਤੋਂ ਥਾਈ ਦੇ ਨਿਸ਼ਾਨ ਤੱਕ ਆਪਾਂ ਇਸ ਨੂੰ ਮਿਲਾ ਦੇਵਾਂਗੇ। ਇੱਥੇ ਕੋਈ ਵੀ ਮੈਜ਼ਰਮੈਂਟ ਦੀ ਜ਼ਰੂਰਤ ਨਹੀਂ ਪੈਂਦੀ। ਅਗਰ ਤੁਹਾਨੂੰ ਇੱਕ ਪਰਫੈਕਟ ਲੈਗ ਸ਼ੇਪਰ ਨੂੰ ਯੂਜ਼ ਕਰਨਾ ਆ ਜਾਵੇ ਕਿ ਇਸ ਨੂੰ ਕਿਸ ਤਰ੍ਹਾਂ ਰੱਖ ਕੇ ਕਿਸ ਤਰ੍ਹਾਂ ਮੋੜਨਾ ਹੈ, ਤਾਂ ਇਸ ਦੇ ਵਿੱਚ ਕੋਈ ਵੀ ਇੰਚੀ ਟੇਪ ਦੇ ਮੈਜ਼ਰਮੈਂਟ ਦੀ ਜ਼ਰੂਰਤ ਨਹੀਂ ਹੁੰਦੀ, ਅਗਰ ਤੁਹਾਡੇ ਕੋਲ ਬਾਟਮ ਹੈ ਔਰ ਆਸਨ ਦਾ ਮੈਜ਼ਰਮੈਂਟ ਸਹੀ ਹੈ ਤਾਂ। ਇੱਥੋਂ ਹਾਫ ਇੰਚ ਇਹਨੂੰ ਡਾਊਨ ਕਰ ਲਵਾਂਗੇ। ਹੁਣ ਮੈਂ ਫਰੰਟ ਪਾਰਟ ਦੀ ਕਟਿੰਗ ਕਰ ਰਹੀ ਹਾਂ। ਜੋ ਮੈਂ ਨਿਸ਼ਾਨ ਲਗਾਏ ਹਨ ਮੈਂ ਉਹਨਾਂ ਦੇ ਉੱਪਰ ਹੀ ਕਟਿੰਗ ਕਰਾਂਗੀ। 1 ਇੰਚ ਫਾਲਤੂ ਤੇ ਮੈਂ ਉਹ ਕਰ ਰਹੀ ਹਾਂ ਕਟਿੰਗ। ਦੇਖੋ, ਮੈਂ ਇੱਥੇ ਆ ਨਿਸ਼ਾਨ ਐਕਸਟਰਾ ਮੈਂ ਨਹੀਂ ਲਗਾਉਂਦੀ, ਮੈਂ ਤੁਹਾਡੇ ਵਾਸਤੇ ਲਗਾ ਰਹੀ ਹਾਂ ਕਿ ਜਿੱਥੇ ਮੈਂ ਕਟਿੰਗ ਕਰਾਂਗੀ। ਬਹੁਤ ਅੱਛੀ ਪੈਂਟ ਇਹ ਬਣਦੀ ਹੈ ਨਾ ਕੋਈ ਇਹ ਕਈਆਂ ਦੀ ਪੈਂਟ ਦੇ ਵਿੱਚ ਇਹ ਦਿੱਕਤ ਆਉਂਦੀ ਹੈ ਕਿ ਉਹ ਪੈਂਟ ਇੱਥੋਂ ਉੱਠਦੀ ਹੈ। ਉਹ ਉੱਠਣ ਦਾ ਕਾਰਨ ਇਹੀ ਹੁੰਦਾ ਹੈ ਕਿ ਤੁਹਾਡੇ ਆਸਨ ਅਤੇ ਤੁਹਾਡੀ ਥਾਈ ਜਿਹੜੀ ਹੈ ਨਾ, ਉਹ ਤੁਹਾਨੂੰ ਮੈਜ਼ਰਮੈਂਟ ਦੇ ਅਕੋਰਡਿੰਗ ਸਹੀ ਕੱਢਣੀ ਨਹੀਂ ਆਉਂਦੀ। ਕਈ ਵਾਰੀ ਜਦੋਂ ਆਪਾਂ ਆਸਨ ਲੰਬਾ ਰੱਖਦੇ ਹਾਂ ਤਾਂ ਵੀ ਇਹ ਚੀਜ਼ ਉੱਪਰ ਨੂੰ ਉੱਠਦੀ ਹੈ। ਆਸਨ ਨੂੰ ਕਦੇ ਵੀ 12-13 ਇੰਚ 'ਤੇ ਨਾ ਲੈ ਕੇ ਜਾਓ, ਸਿਰਫ 11 ਇੰਚ ਅੱਗੇ ਵਾਲਾ ਆਸਨ ਰੱਖੋ, ਬੈਕ ਵਾਲੇ ਪੋਰਸ਼ਨ ਨੂੰ ਉਠਾ ਕੇ ਕੱਟੋ, ਤਾਂ ਉਸ ਦੇ ਨਾਲ ਆ ਲੈਗ ਜਿਹੜੇ ਉੱਪਰ ਨੂੰ ਜਾਂਦੀ ਹੈ ਨਾ, ਉਹ ਕਦੀ ਨਹੀਂ ਜਾਏਗੀ, ਇਹ ਗਰੰਟਿਡ ਹੈ।
ਹੁਣ ਇਹ ਫਸਟ ਜਿਹੜਾ ਫਰੰਟ ਪਾਰਟ ਹੈ, ਉਸਦੀ ਕਟਿੰਗ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚੋਂ ਬੈਕ ਪਾਰਟ ਦੀ ਕਟਿੰਗ ਕਰਾਂਗੇ। ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਕੁਝ ਵੀ ਅੱਛਾ ਲੱਗਦਾ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਨਾ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਕਟਿੰਗ ਜਾਂ ਕਿਸੇ ਚੀਜ਼ ਦੀ ਨੌਲੇਜ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ, ਮੈਂ ਉਸ ਦਾ ਰਿਪਲਾਈ ਜ਼ਰੂਰ ਕਰਾਂਗੀ। ਪਲੀਜ਼ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਜ਼ਰੂਰ ਕਰਨਾ, ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਪਲੀਜ਼। ਤੁਹਾਡੇ ਇੱਕ ਕਮੈਂਟ ਨਾਲ ਹੋਰਾਂ ਦੀ ਵੀ ਮਦਦ ਹੋ ਸਕਦੀ ਹੈ। ਉੱਪਰ 2.5 ਇੰਚ ਜਾਂ 3 ਇੰਚ ਇਸ ਨੂੰ ਵਧਾ ਕੇ ਕੱਟ ਲੈਣਾ। ਦੇਖੋ, ਮੈਂ ਇਸ ਤਰ੍ਹਾਂ ਵੀ ਨਿਸ਼ਾਨ ਲਗਾ ਲੈਂਦੀ ਹਾਂ। ਅਗਰ ਸਕੇਲ ਦੀ ਮਦਦ ਨਾ ਕਰੋਗੇ ਤਾਂ ਇੱਥੋਂ ਸਕੇਲ ਰੱਖ ਕੇ ਇਹਦੇ ਨਾਲ 1-1 ਇੰਚ, ਜਿਸ ਤਰ੍ਹਾਂ ਸਕੇਲ ਦੀ ਫੱਟੀ ਇੱਥੋਂ ਥੋੜ੍ਹੀ ਚੌੜੀ ਹੁੰਦੀ ਹੈ, ਇੱਥੇ ਥੋੜ੍ਹੀ ਘੱਟ ਜਾਂਦੀ ਹੈ, ਤਾਂ ਉਸੇ ਸ਼ੇਪ ਦੇ ਵਿੱਚ ਤੁਸੀਂ ਇਸ ਦਾ ਮਾਰਜਨ ਲੈ ਸਕਦੇ ਹੋ। ਹੁਣ ਆਪਾਂ ਸਿਰਫ ਫਰੰਟ ਦੇ ਵਿੱਚ ਐਕਸਟਰਾ ਕੱਪੜਾ ਪਾਵਾਂਗੇ, ਕਿਉਂਕਿ ਬੈਕ ਵਿੱਚ ਸਾਡੇ ਕੋਲ ਕੱਪੜਾ ਹੈ, ਤਾਂ ਆਪਾਂ ਫੋਲਡ ਕਰਨ ਦਾ ਮਾਰਜਨ ਉਹਦੇ ਵਿੱਚ ਹੀ ਅਟੈਚ ਕਰ ਲਵਾਂਗੇ। ਇਸ ਦੇ ਵਿੱਚ ਆਪਾਂ ਨੂੰ ਐਕਸਟਰਾ ਕੱਪੜਾ ਪਾਉਣ ਦੀ ਜ਼ਰੂਰਤ ਨਹੀਂ, ਆਪਾਂ ਫਰੰਟ ਦੇ ਵਿੱਚ ਹੀ ਐਕਸਟਰਾ ਕੱਪੜਾ ਪਾ ਕੇ ਫੋਲਡ ਕਰਾਂਗੇ। ਪਹਿਲਾਂ ਮੈਂ ਨੀਚੇ ਤੋਂ ਹੀ ਕੱਟਦੀ ਹਾਂ। ਇੱਧਰ ਵਾਲੀ ਸਾਈਡ ਤੋਂ ਜੋ ਫਰੰਟ ਕੱਟਿਆ ਹੈ, ਉਹਦੇ ਨਾਲ ਹੀ ਕਟਿੰਗ ਹੋਏਗੀ। ਬੈਕ ਪੋਰਸ਼ਨ ਨੂੰ ਉਠਾ ਕੇ ਇਹ ਹੈ ਸਾਡੇ ਪੈਂਟ ਪਲਾਜ਼ੋ ਦੀ ਕਟਿੰਗ। ਹੁਣ ਆਪਾਂ ਜੋ ਵੀ ਕੱਪੜਾ ਹੈ, ਇਹਦਾ ਐਕਸਟਰਾ ਬੈਲਟ ਪਾਵਾਂਗੇ, ਉਹ ਉੱਪਰ ਐਕਸਟਰਾ ਪਏਗੀ ਔਰ ਜਿਹੜੇ ਬੈਕ ਵਾਲੇ ਪੋਰਸ਼ਨ ਦੇ ਵਿੱਚ ਵੀ ਐਕਸਟਰਾ ਕੱਪੜਾ ਲਗਾ ਕੇ ਆਪਾਂ ਇਹਨੂੰ ਫੋਲਡ ਕਰਕੇ ਪੈਂਟ ਪਲਾਜ਼ੋ ਨੂੰ ਤਿਆਰ ਕਰਾਂਗੇ। Thank you ਜੀ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਸ਼ੇਅਰ ਜ਼ਰੂਰ ਕਰਨਾ।